Bsnl, Bsnl, Bsnl. ਹੁਣ ਜਦੋਂ ਫੋਨ ਖੋਲਦੇ ਆ, ਸਾਡੇ ਕੋਲ ਖਬਰਾਂ ਪੂਰੇ ਇੰਡੀਆ ਦੇ ਵਿੱਚੋਂ ਕੱਲੀ Bsnl ਦੀਆਂ ਹੁੰਦੀਆਂ ਤੇ ਲੋਕ ਵੀਡੀਓ ਪਾ ਪਾ ਕੇ ਵਿਖਾਉਂਦੇ ਆ ਕਿ ਆਹ ਵੇਖੋ ਜੀ, ਹੁਣ Bsnl ਦੇ ਸਿਮ ਪੋਰਟ ਕਰਾਉਣ ਦੀ ਲਾਈਨ ਲੱਗੀ ਪਈ ਆ, ਆਹ ਵੇਖੋ ਜੀ, Bsnl ਦੀਆਂ ਸਿੰਮਾਂ ਖਰੀਦਣ ਵਾਸਤੇ ਲੋ ਇੱਥੋਂ ਵੇਖੋ ਕਿਵੇਂ ਲਾਈਨਾਂ ਲੱਗੀਆਂ ਪਈਆਂ। ਪਰ ਇਹੀ Bsnl ਦੀਆਂ ਸਿੰਮਾਂ ਦੇਣ ਵਾਸਤੇ ਗੁਰੂ ਘਰਾਂ ਦੇ ਵਿੱਚ ਅਨਾਊਂਸਮੈਂਟਾਂ ਹੁੰਦੀਆਂ ਸੀਗੀਆਂ। ਮੈਨੂੰ ਤੁਹਾਡੇ ਏਰੀਏ ਦਾ ਤਾਂ ਪਤਾ ਨਹੀਂ, ਪਰ ਮੈਨੂੰ ਇੰਨਾ ਪਤਾ ਕਿ ਅਕਸਰ ਆਪਣੇ ਪਿੰਡਾਂ ਦੇ ਵਿੱਚ ਆ ਕੇ ਕੁਝ ਕੁ ਨੌਜਵਾਨ Bsnl ਸਿੰਮਾਂ ਵੇਚਣ ਆਉਂਦੇ ਹੁੰਦੇ ਸੀ ਤੇ ਉਹ ਅਨਾਊਂਸਮੈਂਟਾਂ ਕਰਾ ਦੇਣੀਆਂ, ਕੋਈ Bsnl ਲੈਣ ਹੀ ਨਹੀਂ ਜਾਂਦਾ ਸੀਗਾ ਪੰਜਾਹ ਸੱਠ ਰੁਪਈਆਂ ਦੇ ਵਿੱਚ। ਤੇ ਅੱਜ Bsnl Bsnl ਹੋਈ ਪਈ ਆ। ਅਖੇ ਜੀ ਆਪਣੇ ਟਾਟਾ ਬਿਰਲਾ ਜੀ ਨੇ ਖਰੀਦ ਲਈ, ਟਾਟਾ ਜੀ ਨੇ ਖਰੀਦ ਲਈ, ਅੱਜ ਗੱਲਾਂ ਹੋ ਰਹੀਆਂ ਤੇ ਅਖੇ ਬਸ ਹੁਣ ਤਾਂ ਸਸਤੀ ਹੋ ਗਈ, ਜੀਓ ਦੇ ਲੱਤ ਵੱਜ ਗਈ, ਏਅਰਟੈਲ ਦੇ ਲੱਤ ਵੱਜ ਗਈ, ਵੀ ਆਈ ਦੇ ਲੱਤ ਵੱਜ ਗਈ। ਲੱਤਾਂ ਭਰਾਵਾ ਇਹਨਾਂ ਦੇ ਨਹੀਂ ਵੱਜੀਆਂ, ਲੱਤਾਂ ਤਾਂ ਅਸਲ ਦੇ ਵਿੱਚ ਆਪਣੇ ਵੱਜੀਆਂ। ਮੈਂ ਉਹੀ ਗੱਲ ਕਹਿ ਦਿੰਨਾ ਕਿ ਅੱਜ Bsnl ਦੀਆਂ ਸਿੰਮਾਂ ਅੱਜ ਤਾਂ ਜਦੋਂ ਵਿਕਦੀਆਂ ਵਿਕਾਉਂਦੀਆਂ, ਅੱਜ ਸਾਰੇ ਜਿਹੜੇ ਪੱਤਰਕਾਰ ਆ ਕੁਝ ਸਾਡੇ ਪੰਜਾਬ ਦੇ ਕੁਝ ਕੁ, ਉਹ ਵੀਹ ਵੀਹ ਮਿੰਟਾਂ ਦੀ ਇੰਟਰਵਿਊ ਦੇ ਰਹੇ ਆ ਬੈਠ ਕੇ ਕਿ ਪਹਿਲਾਂ ਜੀ ਐ, ਹੁਣ Bsnl ਇਹਦੇ ਇੰਨੇ ਰੇਟ ਵੱਧ ਗਏ, ਇਹਦੇ ਇੰਨੇ ਰੇਟ ਵੱਧ ਗਏ ਤੇ Bsnl ਦੇ ਅੱਜ ਰੇਟ ਸਸਤੇ ਆ। ਤੇ ਮੇਰੇ ਖਿਆਲ ਦੇ ਵਿੱਚ ਪਹਿਲਾਂ ਵੀ Bsnl ਦੇ ਤਾਂ ਰੇਟ ਸਸਤੇ ਹੀ ਸੀਗੇ, ਕੋਈ ਮਹਿੰਗੇ ਨਹੀਂ ਸੀਗੇ। ਪਰ ਰੌਲਾ ਕੀ ਆ, ਇਹਨਾਂ ਦੀ ਰੇਂਜ ਨਹੀਂ ਆਉਂਦੀ ਸੀ। ਰੇਂਜ ਕਿਉਂ ਨਹੀਂ ਆਉਂਦੀ ਸੀ, ਇਹ ਸਰਕਾਰ ਜਾਣਦੀ ਆ। ਜਿਵੇਂ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਆਈਪੀਐਸ ਦੀ ਤਿਆਰੀ ਕਰਦੇ ਆ, ਤਗੜੇ ਅਫਸਰ ਬਣਨ ਦੀ ਤਿਆਰੀ ਕਰਦੇ ਆ, ਤੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਬਸ ਕੋਈ ਨੌਕਰੀ ਲੱਗਦਾ, ਬਾਕੀ ਵਿਚਾਰੇ ਅੱਜ ਬੇਰੁਜ਼ਗਾਰ ਫਿਰਦੇ ਆ। ਹੁਣ ਜੇ ਅੱਜ ਇਹ ਗੱਲ ਕਹਿਤੀ ਆ ਤਾਂ ਸਰਕਾਰੀ ਸਕੂਲਾਂ ਨੂੰ ਜਿੰਨੇ ਵੀ ਚਲਾਉਣ ਵਾਲੇ ਉਹ ਅੱਜ ਗੁੱਸਾ ਕਰਨਗੇ, ਪਰ ਇਹ ਗੱਲ ਮੈਂ ਉਦਾਹਰਨਾਂ ਦੇ ਦੇ ਕੇ ਸੁਣਾਉਂਗਾ, ਕੱਲੀ Bsnl ਤੇ ਨਹੀਂ ਮੈਂ ਬੋਲਣਾ। ਜੇਕਰ ਸਰਕਾਰੀ ਸਕੂਲ ਚੰਗੇ ਆ, ਨੰਬਰ ਇੱਕ, ਜੇਕਰ ਸਰਕਾਰੀ ਸਕੂਲ ਚੰਗੇ ਆ ਤਾਂ ਮੈਂ ਕਹਿੰਦਾ ਹੁੰਨਾ ਕਿ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਪੜ੍ਹਦੇ? ਸਰਕਾਰੀ ਚੀਜ਼ਾਂ ਨੂੰ ਇੰਨਾ ਕੁ ਪਿੱਛੇ ਸਿੱਟਿਆ ਜਾ ਰਿਹਾ, ਲੋਕਾਂ ਦਾ ਮਨ ਅਕਾਇਆ ਜਾ ਰਿਹਾ। ਤੇ ਇੱਥੋਂ ਭਾਈ ਤੁਸੀਂ ਦੱਸ ਦਿਓ, ਜਦੋਂ ਕੋਈ ਵਿਅਕਤੀ ਬਿਮਾਰ ਸ਼ੁਮਾਰ ਹੁੰਦਾ ਤੇ ਉਦੋਂ ਜਾ ਕੇ ਕਿੱਥੇ ਲੇਟਦਾ? ਪ੍ਰਾਈਵੇਟ ਹਸਪੀਟਲ ਦੇ ਵਿੱਚ। ਜ਼ਿਆਦਾਤਰ ਆਪਰੇਸ਼ਨ ਆ ਜਿਹੜੇ ਉਹ ਪ੍ਰਾਈਵੇਟ ਹਸਪੀਟਲਾਂ ਦੇ ਵਿੱਚੋਂ ਹੁੰਦੇ ਆ, ਔਰ ਜਿਹੜਾ ਕਹਿ ਲਓ ਸਰਕਾਰ ਜਿਹੜਾ ਕਹਿ ਲਓ ਸਰਕਾਰੀ ਹਸਪੀਟਲਾਂ ਦੇ ਵਿੱਚ ਨਹੀਂ ਹੁੰਦੇ, ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਹੁੰਦੇ ਆ ਜ਼ਿਆਦਾਤਰ ਆਪਰੇਸ਼ਨ।
ਤੇ ਜਿਹੜੇ ਸਰਕਾਰੀ ਹਸਪੀਟਲਾਂ ਦੇ ਵਿੱਚ ਲੋਕ ਪਏ ਆ, ਚਾਹੇ ਉਹਨਾਂ ਨੂੰ ਕਿਤੋਂ ਫੜ ਦੜ ਕੇ ਹੀ ਇਲਾਜ ਕਰਾਉਣਾ ਪਵੇ, ਫਿਰ ਉਹ ਪ੍ਰਾਈਵੇਟ ਜਾਂਦੇ ਆ। ਪਰ ਜਦੋਂ ਸਰਕਾਰੀ ਜਾਂਦੇ ਆ, ਬਸ ਉੱਥੇ ਕਹਿੰਦੇ ਆ ਗਾਂਹ ਲੈ ਜਾਓ ਜੀ, ਇੱਥੇ ਲੈ ਜਾਓ, ਫਲਾਨੇ ਥਾਂ ਇਹਨੂੰ ਲੈ ਦਿਓ ਜੀ, ਇਹਦੀ ਇੱਥੋਂ ਫਾਜ਼ਿਲਕਾ ਲੈ ਜਾਓ ਤਾਂ ਕਹਿੰਦੇ ਫਰੀਦਕੋਟ ਲੈ ਜਾਓ। ਉਹ ਗਾਂਹ ਦੀ ਗਾਂਹ ਮਤਲਬ ਚਾਲੇ ਪਾਈ ਹੁੰਦੇ ਉਹਨਾਂ ਦੇ ਵੀ ਤੁਸੀਂ ਆਹ ਹਸਪੀਟਲ ਲੈ ਜਾਓ ਤੇ ਆਹ ਲੈ ਜਾਓ। ਪਰ ਗਰੀਬ ਬੰਦਾ ਆਖਰ ਨੂੰ ਸਾਹ ਛੱਡ ਜਾਂਦਾ। ਹੁਣ ਇਹ ਗੱਲਾਂ ਕੌੜੀਆਂ, ਹੁਣ ਮੈਂ ਸਰਕਾਰ ਦੀ ਗੱਲ ਕਰਨ ਲੱਗਿਆ ਤੇ ਇੱਥੇ ਕੁਝ ਮੀਡੀਆ ਦੀ ਗੱਲ ਕਰਨ ਲੱਗਿਆ। ਜਦੋਂ Bsnl ਨੂੰ ਕੋਈ ਪੁੱਛਦਾ ਨਹੀਂ ਸੀਗਾ, ਉਸ ਟਾਈਮ ਤੇ ਸਾਰੇ ਜਿਹੜੇ ਸਾਡੇ ਮੀਡੀਆ ਚੈਨਲ ਆ ਕੁਝ ਕੁ ਪੰਜਾਬ ਦੇ ਔਰ ਸਾਡੇ ਜਿਹੜੇ ਦੇਸ਼ ਦੇ, ਉਸ ਟਾਈਮ ਤੇ ਇਹਨਾਂ ਨੇ Bsnl ਤੇ ਸਵਾਲ ਕਿਉਂ ਨਹੀਂ ਚੱਕੇ? ਸਰਕਾਰ ਤੇ ਸਵਾਲ ਕਿਉਂ ਨਹੀਂ ਚੱਕੇ? ਕਿਉਂ ਸਰਕਾਰ ਜੀਓ ਨੂੰ ਅੱਗੇ ਲੈ ਕੇ ਜਾ ਰਹੀ ਸੀ? ਕਿਉਂ ਸਰਕਾਰ ਜੀਓ ਜੀਓ ਕਰਾ ਰਹੀ ਆ? ਕਿਉਂ ਸਰਕਾਰ ਜੀਓ ਜੀਓ ਤੇ ਅੜ ਗਏ ਸੀ ਲੋਕ ਵੀ? ਹੁਣ ਇਹ ਤੁਸੀਂ ਦੱਸੋ, ਕਿਉਂਕਿ ਜਦੋਂ ਜੀਓ ਦਾ ਨੈਟ ਚਲਾਉਂਦੇ ਆ ਤੇ ਉਦੋਂ ਨੈਟ ਆ ਕੇ ਠਾਹ ਠੁੱਕਦਾ, ਚਲੋ ਜੀ ਰਜਾਈਆਂ 'ਚ ਬੈਠੇ ਨੈਟ ਚੱਲਦਾ। ਪਰ ਜਿਹੜੀ Bsnl ਦਾ ਟਾਵਰ ਮੇਰੇ ਸਾਹਮਣੇ ਵੀ ਲੱਗਿਆ ਇੱਥੇ ਸਾਡੇ ਪਿੰਡ 'ਚ ਹੀ, ਉਹਦੇ ਉਹਦੇ ਤੇ ਕਹਿੰਦੇ ਤਵਾ ਜਿਹਾ ਲੱਗਿਆ, ਗੋਲ ਜਿਹਾ ਜੀਓ ਦਾ ਲੱਗਿਆ, ਉਹਦੇ ਗੋਲ ਜਿਹਾ ਹੀ ਰੇਂਜ ਦਾ ਦੇਈ ਤੁਰਿਆ ਹੁੰਦਾ, ਪਰ Bsnl ਦਾ ਐਡਾ ਟਾਵਰ ਇੱਕ ਸੌ ਵੀਹ ਫੁੱਟ ਤੋਂ ਤਾਂਹ ਦਾ, ਉਹ ਰੇਂਜ ਨਹੀਂ ਦਿੰਦਾ। ਇਹ ਖੇਤਾਂ ਦੇ ਵਿੱਚ ਵੀ ਰੇਂਜ ਨਹੀਂ ਆਉਂਦੀ ਇਹਦੀ, ਤੇ ਉਹਦੀ ਬਈ ਰਜਾਈਆਂ 'ਚ ਪੈ ਕੇ ਰੇਂਜ ਆ ਜਾਂਦੀ ਆ। ਤੇ Bsnl ਦੀ ਜਿਹੜੀ ਰੇਂਜ ਆ ਉਹ ਕੋਠੇ ਤੇ ਚੜ੍ਹ ਕੇ ਨਹੀਂ ਆਉਂਦੀ ਨੈਟ ਚਲਾਉਣ ਵਾਸਤੇ। ਗੱਲ ਤਾਂ ਸਹੀ ਕਰਾਉਂਦਾ ਸੀ। ਹੁਣ ਇੱਥੇ ਤੁਸੀਂ ਦੱਸੋ ਵੀ ਉਸ ਟਾਈਮ ਤੇ ਕੋਈ ਮੀਡੀਆ ਨੇ, ਕਿਸੇ ਮੰਤਰੀ ਨੇ ਸਵਾਲ ਕਿਉਂ ਨਹੀਂ ਚੱਕੇ? ਚਾਹੇ ਸਾਡੇ ਪੀਐਮ ਸਾਹਿਬ ਤੇ ਚੱਕਦੇ, ਚਾਹੇ ਮਤਲਬ ਕਿਸੇ ਚੱਕਦੇ ਸਵਾਲ ਵੀ ਦੱਸੋ ਭਾਈ ਇਹ ਕੀ ਹੋ ਰਿਹਾ, ਕਿਉਂਕਿ ਰੇਂਜਾਂ ਉਡਾਈਆਂ ਜਾਣ ਵੀ ਆਪੇ। ਹੁਣ ਮੈਂ ਤਾਂ ਜਿੰਨੇ ਚੈਨਲ ਫਰੋਲੇ ਹੁਣ, ਉਹ ਕਹਿੰਦੇ ਸਰਕਾਰੀ ਬੋਲਤੇ ਹੈ ਇਸੇ, ਸਰਕਾਰੀ ਸਿਮ ਬੋਲਤੇ ਹੈ, ਸਰਕਾਰੀ ਸਿਮ ਬੋਲਤੇ ਹੈ। ਫਿਰ ਭਾਈ ਜਿਹੜੀ ਚੀਜ਼ ਨੂੰ ਸਰਕਾਰੀ ਬੋਲਿਆ ਜਾਂਦਾ, ਉਹ ਪਿੱਛੇ ਨੂੰ ਕਿਉਂ ਸਿੱਟੀ ਜਾ ਰਹੀ ਹੈ? ਕਿਹੜੀ ਗੱਲੋਂ ਪਿੱਛੇ ਨੂੰ ਸਿੱਟੀ ਜਾ ਰਹੀ ਹੈ? ਜਿੰਨੇ ਐਮਐਲਏ ਆ ਦੇਸ਼ ਦੇ, ਜਿੰਨੇ ਆਪਣੇ ਐਮਪੀ ਆ, ਪੰਜ ਸੌ ਤਰਤਾਲੀ ਐਮਪੀ ਆ, ਤੁਸੀਂ ਉਹਨਾਂ ਦੇ ਜਾ ਕੇ ਕਿਸੇ ਦਾ ਭਲੇ ਇੱਕ ਅੱਧੇ ਦੇ ਫੋਨ ਚੋਂ Bsnl ਖੜਕ ਪਏ, ਪਰ ਇਹਨਾਂ ਦੇ ਜੀਓ ਖੜਕਣੀ ਆ, ਏਅਰਟੈਲ ਖੜਕਣੀ ਆ ਜਾਂ ਵੀ ਆਈ ਖੜਕਣੀ ਆ। ਤੇ ਭਰਾਵੋ ਮੇਰੀ ਇੱਕ ਬੇਨਤੀ ਤੁਹਾਨੂੰ ਇਹ ਵੀ ਆ ਕਿ ਜਦੋਂ ਅੱਜ ਤੋਂ ਸਾਲ ਦੋ ਸਾਲ ਪਹਿਲਾਂ ਰੇਟ ਵਧੇ ਸੀ, ਇਹਨਾਂ ਜਿਹੜੇ ਕਹਿ ਲਓ ਸਿੰਮਾਂ ਦੇ ਰੇਟ ਵਧੇ ਸੀ, ਉਹਦਾ ਹਰ ਇੱਕ ਜਿਹੜਾ ਕਹਿ ਲਓ ਜਦੋਂ ਕਿਸੇ ਚੀਜ਼ ਦਾ ਵੀ ਰੇਟ ਵਧਦਾ, ਉਹ ਚੀਜ਼ ਯਾਦ ਰੱਖੋ, ਚੀਜ਼ ਉਹ ਮਹਿੰਗੀ ਹੁੰਦੀ ਆ ਜਿਹਦੀ ਬੋਲੀ ਵੱਧ ਹੋਵੇ।
ਔਰ ਉਹ ਚੀਜ਼ ਸਸਤੀ ਹੁੰਦੀ ਹੈ ਜਿਹਨੂੰ ਕੋਈ ਪੁੱਛਦਾ ਨਾ ਹੋਵੇ। ਮੈਂ ਤੇ ਇਹ ਕਿਹਾ ਸੀ ਜੀਓ ਨੂੰ ਤਿਆਗ ਦਿਓ। ਜਦੋਂ ਸਿਲੰਡਰ ਮਹਿੰਗੇ ਹੋਏ ਆ, ਗੈਸ ਸਿਲੰਡਰ ਮਹਿੰਗੇ ਹੋਏ ਆ, ਮੈਂ ਉਦੋਂ ਇਹ ਕਿਹਾ ਸੀ ਕਿ ਸਾਡੀਆਂ ਧੀਆਂ ਭੈਣ, ਜਿਹੜੀਆਂ ਸਾਡੀਆਂ ਦਾਦੀਆਂ ਪੜਦਾਦੀਆਂ ਹੁੰਦੀਆਂ ਸੀ, ਉਹ ਚੁੱਲ੍ਹੇ ਤੇ ਰੋਟੀ ਲਾਹ ਕੇ ਖਵਾਉਣੀ, ਤੰਦੂਰ ਤੇ ਰੋਟੀ ਲਾਹ ਕੇ ਖਵਾਉਣੀ। ਪਰ ਅੱਜ ਜਿਹੜਾ ਗੈਸ ਆ, ਗੈਸ ਤੇ ਕਈ ਰੋਟੀ ਗੈਸ ਤੋਂ ਬਿਨਾਂ ਕਈ ਰੋਟੀ ਨਹੀਂ ਪਕਾਉਂਦੇ। ਅੱਜ ਨਵਾਂ ਕੰਮ ਚੱਲ ਪਿਆ ਤੇ ਜਿਹੜੇ ਉਹ ਜਿੱਥੋਂ ਅੱਗ ਨਿਕਲਦੀ ਹੈ, ਗੈ ਉਂਝ ਆਪਾਂ ਜਦੋਂ ਗੈਸ ਦੀ ਬਦਬੂ ਚੱਲਦੀ ਆ ਉਦੋਂ ਨੱਕ ਘੁੱਟ ਲੈਂਦੇ ਆ ਕਿ ਜੀ ਤੁਸੀਂ ਨੱਕ ਘੁੱਟ ਲਿਆ, ਆਪਾਂ ਤਾਂ ਉਹ ਬੜੀ ਬਦਬੂ ਆ। ਪਰ ਉਸੇ ਬਦਬੂ ਦਾ ਜਦੋਂ ਚੁੱਲ੍ਹਾ ਚੱਲਦਾ, ਉਹ ਤੇ ਰੋਟੀ ਤਿੰਨ ਥਾਂ ਐ ਉੱਤੇ ਤਵਾ ਲਾਹ ਕੇ ਪਾਸੇ ਰੱਖ ਕੇ ਚਮਟੇ ਨਾਲ ਰੋਟੀਆਂ ਸੇਕ ਸੇਕ ਕੇ, ਉਹਦੇ ਨਾਲ ਕਈ ਬਿਮਾਰੀਆਂ ਲੱਗਦੀਆਂ। ਇਹ ਡਾਕਟਰਾਂ ਨੂੰ ਪੁੱਛ ਲਿਆ ਜੇ, ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ, ਡਾਕਟਰਾਂ ਨੂੰ ਪੁੱਛ ਲਿਆ ਜੇ। ਆਪਾਂ ਨੂੰ ਉੱਥੇ ਰੋਟੀਆਂ ਰਾੜ ਕੇ ਖਵਾਈਆਂ ਜਾਂਦੀਆਂ। ਮੈਂ ਕਿਹਾ ਤਿੰਨ ਮਹੀਨੇ ਸਿਲੰਡਰ ਬੰਦ ਕਰ ਦੋ। ਜੇਕਰ ਤਿੰਨ ਮਹੀਨੇ ਸਿਲੰਡਰ ਬੰਦ ਕਰਤਾ ਤੇ ਕੰਪਨੀਆਂ ਦੀ ਜਿਹੜੀ ਜੀਭ ਆ ਉਹ ਬਾਹਰ ਨਾ ਆ ਗਈ ਤੇ ਇਹੀ ਸਿਲੰਡਰ ਸਸਤਾ ਨਾ ਕੀਤਾ ਸਰਕਾਰ ਨੇ, ਮੈਂ ਬੈਠਾ। ਸਰਕਾਰ ਕਰਜ਼ੇ ਚੜਾਉਂਦੀ ਸਾਡੇ ਤੇ, ਜਿਵੇਂ ਵਿਆਹਾਂ ਤੇ ਕਰੋੜਾਂ ਅਰਬਾਂ ਰੁਪਈਆ ਅੰਬਾਨੀ ਅਡਾਨੀ ਵਰਗੇ ਲਾ ਦਿੰਦੇ ਆ, ਜੀਐਸਟੀਆਂ ਸਾਡੇ ਵਰਗਿਆਂ ਤੋਂ ਲਾ ਕੇ ਕੱਢ ਲੈਂਦੇ ਆ। ਅਸੀਂ ਤਾਂ ਕੱਪੜਾ ਖਰੀਦਦੇ ਆ ਤਾਂ ਟੈਕਸ ਦਿੰਦੇ ਆ, ਚੱਪਲਾਂ ਖਰੀਦਦੇ ਆ ਤਾਂ ਟੈਕਸ ਦਿੰਦੇ ਆ। ਅਸੀਂ ਲਿਆਈਏ ਵੀ ਕਿੱਥੋਂ ਟੈਕਸ ਦੇਣ ਵਾਸਤੇ? ਅਸੀਂ ਤਾਂ ਟੈਕਸ ਦੇ ਦੇ ਕੇ ਤੁਹਾਡੀਆਂ ਤਨਖਾਹਾਂ ਵੀ ਕੱਢ ਗਏ, ਪੈਨਸ਼ਨਾਂ ਵੀ ਕੱਢ ਗਏ। ਅਸੀਂ ਜਿਹੜੇ ਸਾਡੀ ਮਤਲਬ ਚਾਹੇ ਜਿੰਨੇ ਸਰਕਾਰੀ ਅਦਾਰੇ, ਅਸੀਂ ਉਹਨਾਂ ਦੀਆਂ ਤਨਖਾਹਾਂ ਵੀ ਕੱਢ ਗਏ, ਉਹਨਾਂ ਦੀਆਂ ਪੈਨਸ਼ਨਾਂ ਵੀ ਕੱਢ ਗਏ। ਉਲਟਾ ਸਾਨੂੰ ਜਿਹੜਾ ਕਹਿ ਲਓ ਜਿੱਥੋਂ ਚਾਹੇ ਸਰਕਾਰ ਆ ਚਾਹੇ ਮੰਤਰੀਆਂ ਨੂੰ ਤਨਖਾਹ ਦਿੰਦੇ ਆ, ਸਾਡੀ ਤੇ ਇਹਨਾਂ 'ਚੋਂ ਕੋਈ ਗੱਲ ਹੀ ਨਹੀਂ ਸੁਣਦਾ। ਸਰਕਾਰ, ਮੰਤਰੀ, ਇਹਨਾਂ ਦੇ ਸਰਕਾਰੀ ਅਦਾਰੇ, ਚਾਹੇ ਜਿੰਨੇ ਡਿਪਾਰਟਮੈਂਟ, ਉਹਨਾਂ 'ਚੋਂ ਸਾਡੀ ਤਾਂ ਕਿਤੇ ਸੁਣਵਾਈ ਨਹੀਂ ਹੁੰਦੀ। ਇਹ ਗੱਲਾਂ ਮੈਂ ਬਹੁਤ ਵਾਰ ਕੀਤੀਆਂ। ਇਹ ਭਾਈ ਸਾਹਿਬ ਮੈਂ ਇਹੀ ਕਹਿਣਾ ਕਿ ਜਦੋਂ ਮਹਿੰਗਾਈ ਵੱਧਦੀ ਆ, ਉਹ ਚੀਜ਼ ਨੂੰ ਛੱਡ ਦਿਓਗੇ, ਜਿਵੇਂ ਅੱਜ ਜੀਓ ਨੂੰ ਛੱਡੀ ਜਾਂਦੇ ਆ। ਇਹ ਜੀਓ ਸਰਕਾਰ ਹੈ ਇੱਕ, ਜਿਵੇਂ ਸਰਕਾਰ ਤੁਹਾਨੂੰ ਅੱਜ ਫ੍ਰੀ ਦੀਆਂ ਸਹੂਲਤਾਂ ਦੇ ਰਹੀ ਆ ਤੇ ਤੁਸੀਂ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਭੱਜ ਰਹੇ ਆ, ਤੇ ਬਾਅਦ ਦੇ ਵਿੱਚ ਇਹਨਾਂ ਨੇ ਮਹਿੰਗਾਈ ਵਧਾਈ ਆ। ਪਹਿਲਾਂ ਸਿੰਮਾਂ ਤੁਹਾਨੂੰ ਫ੍ਰੀ ਦਿੱਤੀਆਂ ਸੀ ਨਾ, ਤਿੰਨ ਤਿੰਨ ਮਹੀਨੇ ਜੀਓ ਫ੍ਰੀ ਚਲਾਈ ਸੀ ਨਾ, ਪਰ ਕਦੇ ਤੁਸੀਂ ਸੋਚਿਆ ਨਹੀਂ ਸੀਗਾ ਵੀ ਇਹ ਕਦੇ ਪੈਸੇ ਵੀ ਲਊਗੀ। ਇਹ ਯਾਦ ਰੱਖੋ, ਅੱਜ ਉਵੇਂ ਹੋ ਰਿਹਾ ਕਿ ਜਦੋਂ ਮੁਰਗੀਆਂ ਨੂੰ ਵੇਚਣਾ ਹੋਵੇ, ਉਹ ਛੋਟੀਆਂ ਹੋਣ ਤਾਂ ਮੁਰਗੀ ਨੂੰ ਖਾਣਾ ਦਾਣਾ ਪਾ ਕੇ ਵੱਡਾ ਕੀਤਾ ਜਾਂਦਾ ਉਹਨੂੰ ਵੇਚਣ ਵਾਸਤੇ। ਮੁਰਗੀ ਕੋਈ ਮੁਰਗੀ ਨੇ ਇਹੋ ਜਿਹਾ ਕਿਹੜਾ ਕਰਮ ਕਰਤਾ ਵੀ ਉਹਨੂੰ ਕੋਈ ਕਣਕ ਦੇਊਗਾ ਐ ਕਰਕੇ? ਯਾਦ ਰੱਖੋ ਗੱਲ, ਜਦੋਂ ਕੋਈ ਕਿਸੇ ਚੀਜ਼ ਨੂੰ ਜਾਂ ਦਾਣਾ ਪਾਉਂਦਾ ਜਾਂ ਕੋਈ ਪਸ਼ੂਆਂ ਨੂੰ ਪੱਠੇ ਪਾਉਂਦਾ, ਉਹ ਵੀ ਉਦੋਂ ਇਹ ਕਹਿੰਦਾ ਵੀ ਪੁੰਨ ਮਿਲੂਗਾ, ਨਹੀਂ ਤੁਹਾਨੂੰ ਫ੍ਰੀ ਦੇ ਵਿੱਚ ਕੋਈ ਕੁਛ ਨਹੀਂ ਦਿੰਦਾ। ਯਾਦ ਰੱਖ ਲਓ ਇਹ ਗੱਲ।
ਅੱਜ ਜੇ ਤੁਹਾਨੂੰ ਫ੍ਰੀ ਬਿਜਲੀ ਦਿੱਤੀ ਜਾ ਰਹੀ ਆ, ਉਹ ਆਉਣ ਵਾਲੇ ਸਮਿਆਂ ਦੇ ਵਿੱਚ ਉਹ ਵੀ ਪ੍ਰਾਈਵੇਟ ਕੰਪਨੀਆਂ ਕਿਤੇ ਨਾ ਕਿਤੇ, ਜਿਵੇਂ ਅੱਜ ਬਿਜਲੀ ਮਹਿਕਮਾ ਘਾਟੇ 'ਚ ਜਾ ਰਿਹਾ, ਤਾਂ ਉਹਨੂੰ ਵੀ ਆ ਕੇ ਜਿਵੇਂ ਅੱਜ ਟਾਟਾ ਬਿਰਲੇ ਵਰਗਿਆਂ ਨੇ ਆ ਕੇ Bsnl ਨੂੰ ਹੱਥ ਪਾ ਲਿਆ, ਉਸੇ ਤਰ੍ਹਾਂ ਕਿਸੇ ਨਾ ਕੰਪਨੀ ਕਿਸੇ ਨਾ ਕਿਸੇ ਕੰਪਨੀ ਨੇ ਆ ਕੇ ਤੁਹਾਡੇ ਬਿਜਲੀ ਮਹਿਕਮੇ ਨੂੰ ਵੀ ਹੱਥ ਪਾ ਲੈਣਾ। ਤਾਂ ਤੁਹਾਡੇ ਜਿਹੜੇ ਬੱਚੇ ਆ ਲਾਈਨਮੈਨ ਨਹੀਂ ਲੱਗਣੇ, ਤੁਹਾਡੇ ਬੱਚੇ ਜੇਈ ਨਹੀਂ ਲੱਗਣੇ। ਯਾਦ ਰੱਖੋ, ਤੁਹਾਡੇ ਬੱਚੇ ਆ ਜਿਹੜੇ ਫਿਰ ਕਿੱਥੇ ਕਹੋਗੇ ਵੀ ਐਸਡੀਓ ਲੱਗਣਗੇ? ਤੁਹਾਡੇ ਬੱਚਿਆਂ ਨੂੰ ਘਾਟਾ ਇਹ। ਯਾਦ ਰੱਖੋ, ਤੁਸੀਂ ਇਹ ਗੱਲਾਂ ਸਮਝਦੇ ਨਹੀਂਗੇ। ਤੁਸੀਂ ਤਾਂ ਉਹ ਗੱਲਾਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਆ, ਦੇ ਸ਼ੇਅਰ ਤੇ ਸ਼ੇਅਰ, ਜਾਂ ਤਾਂ ਜਿਹਦੇ ਵਿੱਚ ਮਜ਼ਾਕ ਹੋਵੇ ਜਾਂ ਜਿਹਦੇ ਕੁਝ ਖਿਲਾਫ ਬੋਲਿਆ ਹੋਵੇ। ਇਹ ਤੁਹਾਡੇ ਸਿਰ ਤੋਂ ਚੱਲਣਾ ਸਾਰਾ ਕੁਝ। ਯਾਦ ਰੱਖ ਲਓ ਗੱਲ, ਜੋ ਚੀਜ਼ ਵੀ ਚੱਲਦੀ ਆ ਉਹ ਤੁਹਾਡੇ ਸਿਰ ਤੋਂ ਚੱਲਦੀ ਆ। ਜੇ ਤੁਸੀਂ ਉਹ ਚੀਜ਼ ਨੂੰ ਤਿਆਗੋਗੇ, ਇੱਕ ਗੱਲ ਯਾਦ ਰੱਖ ਲਓ, ਉਹੀ ਚੀਜ਼ ਤੁਹਾਡੇ ਕਦਮਾਂ 'ਚ ਆ ਕੇ ਡਿੱਗ ਜੂਗੀ। ਜਿਹੜੀ ਸਰਕਾਰ ਨੂੰ ਤੁਸੀਂ ਤਿਆਗਿਆ, ਜੇ ਅੱਜ ਉਹ ਸਰਕਾਰਾਂ ਤੁਹਾਡੇ ਕਦਮਾਂ 'ਚ ਆ ਕੇ ਨਹੀਂ ਬੈਠੀਆਂ, ਤੁਹਾਡੇ ਪੈਰਾਂ 'ਚ ਆ ਕੇ ਨਹੀਂ ਬੈਠੀਆਂ, ਤਾਂ ਤੁਸੀਂ ਇਹ ਗੱਲ ਦੱਸੋ, ਜੇ ਐਡੇ ਐਡੇ ਰਾਜ ਭਾਗ ਵਾਲੇ ਬੰਦੇ ਤੁਹਾਡੇ ਘਰਾਂ ਦੇ ਵਿੱਚ ਆ ਸਕਦੇ ਆ, ਤਾਂ ਤੁਸੀਂ ਇਹ ਗੱਲ ਦੱਸੋ, ਜਿਹੜੀ ਚੀਜ਼ ਨੂੰ ਤਿਆਗੋਗੇ ਉਹ ਚੀਜ਼ ਤੁਹਾਡੀਆਂ ਮਿੰਨਤਾਂ ਕਰੂਗੀ। ਚਾਹੇ ਕਿਸੇ ਪਾਰਟੀ ਤੇ ਗੱਲ ਲਾ ਲਓ, ਜਿਹੜਾ ਤੁਸੀਂ ਇਹ ਇਹ ਯਾਦ ਰੱਖੋ, ਜਦੋਂ ਕਿਸੇ ਚੀਜ਼ ਦੀ ਡਿਮਾਂਡ ਹੋਵੇ ਨਾ, ਉਹ ਚੀਜ਼ ਮਹਿੰਗੀ ਹੁੰਦੀ ਆ। ਹੁਣ ਚਾਹੇ ਤੁਸੀਂ ਗੈਸ ਆ, ਚਾਹੇ ਉਹ ਸਿੰਮਾਂ ਦਾ ਰੀਚਾਰਜ, ਜਿਹੜਾ ਰੀਚਾਰਜ ਆ, ਜਦੋਂ ਵੀ ਇਹ ਘਟਾ ਘਟਾਉਣਾ, ਜਦੋਂ ਇਹ ਢੂਈ ਭਰਨੇ ਸਿੱਟਣਾ, ਇਹਨੂੰ ਤਿਆਗ ਦਿਓ। ਔਰ ਜਿਹੜਾ ਅੱਜ ਆਪਾਂ Bsnl ਨੂੰ ਲੈ ਕੇ ਬੜਾ ਖੁਸ਼ ਹੋ ਰਹੇ ਆ, ਮੈਨੂੰ ਤੇ ਇਸ ਚੀਜ਼ ਦਾ ਰੋਣਾ ਆ ਰਿਹਾ, ਕਿਉਂਕਿ Bsnl ਨੂੰ ਅੱਧੇ ਲੋਕ ਜਿਹੜੇ ਕਹਿ ਲਓ, ਲੋਕ ਕਹਿੰਦੇ ਵੀ ਸਰਕਾਰੀ ਆ, ਗੌਰਮੈਂਟ ਚਲਾਉਂਦੀ ਇਹਨੂੰ, ਪਰ ਜਿਹੜੀ Bsnl ਆ, ਯਾਦ ਰੱਖੋ ਕਿ ਇੱਕ ਇਹ ਵੀ ਘਾਟਾ ਆਪਾਂ ਨੂੰ, ਕਿਸੇ ਪ੍ਰਾਈਵੇਟ ਬੰਦੇ ਨੇ ਆ ਕੇ ਉਹਨੂੰ ਹੱਥ ਪਾਇਆ ਹੋਵੇ ਤੇ ਸਰਕਾਰ ਕਿੱਥੇ ਜਾਂਦੀ ਰਹੀ ਸੀ? ਮੈਂ ਤਾਂ ਆਹ ਚੈਨਲਾਂ ਤੋਂ ਸੁਣੀ ਜਾਂਦਾ, ਮਤਲਬ ਕੁਝ ਕੁ ਜਿਹੜੇ YouTube ਤੇ ਪਾਈ ਜਾਂਦੇ ਆ, ਕੁਝ ਕੁ ਜਿਵੇਂ ਮੈਂ ਮੀਡੀਆ ਚੈਨਲਾਂ ਨੂੰ ਨਹੀਂ ਕਹਿ ਰਿਹਾ, ਕੁਝ ਕੁ ਜਿਵੇਂ ਨੌਜਵਾਨ ਬੋਲਦੇ ਆ ਜਾਂ ਕੋਈ ਭੈਣਾਂ, ਉਹ ਦੱਸ ਰਹੇ ਆ ਜੀ ਕਿਸੇ ਬੋਲਤੇ ਥੇ ਸਰਕਾਰੀ, ਸਰਕਾਰੀ ਸੇ ਗਵਰਨਮੈਂਟ ਬੋਲਤੇ ਥੇ, Bsnl government ਬੋਲਤੇ ਥੇ। ਹੁਣ ਭਾਈ ਸਾਹਿਬ, Bsnl ਨੂੰ ਕੋਈ ਸਰਕਾਰੀ ਕਹਿੰਦਾ ਹੋਵੇ ਤੇ ਉਹਨੂੰ ਆ ਕੇ ਹੱਥ ਕਿਸੇ ਪ੍ਰਾਈਵੇਟ ਬੰਦੇ ਨੇ ਪਾਇਆ ਹੋਵੇ, ਉੱਥੋਂ ਯਾਦ ਰੱਖ ਲਓ ਕਿੱਡੀ ਸ਼ਰਮਿੰਦਗੀ ਦੀ ਗੱਲ ਆ ਸਰਕਾਰ ਵਾਸਤੇ, ਸੈਂਟਰ ਸਰਕਾਰ ਵਾਸਤੇ ਕਿੱਡੀ ਸ਼ਰਮਿੰਦਗੀ ਦੀ ਗੱਲ ਆ ਇਹ ਦੇਸ਼ ਦੇ ਲੋਕਾਂ ਵਾਸਤੇ ਕਿ ਸਾਡੀ ਸਿਮ ਨੂੰ ਕਿਸੇ ਪ੍ਰਾਈਵੇਟ ਬੰਦੇ ਨੇ ਆ ਕੇ ਹੱਥ ਪਾਤਾ ਹੋਵੇ। ਕਹਿਣ ਤੋਂ ਭਾਵ ਸਾਡੇ ਵੀ ਪੱਲੇ ਕੱਖ ਨਹੀਂ ਰਿਹਾ ਤੇ ਸਰਕਾਰ ਦੇ ਪੱਲੇ ਵੀ ਕੱਖ ਨਹੀਂ ਰਿਹਾ। ਅਸੀਂ ਤਾਂ ਡੇਲੀ ਜਿਹੜਾ ਕਹਿ ਲਓ ਆਪਦਾ ਟੈਕਸ ਦੇ ਦੇ ਕੇ ਮਹੀਨੇ ਦੀਆਂ ਮਹੀਨੇ ਤਨਖਾਹਾਂ ਦਿੰਨੇ ਆ ਮੰਤਰੀਆਂ ਨੂੰ, ਗੱਡੀਆਂ ਇਹਨਾਂ ਨੂੰ ਗੱਡੀਆਂ ਦੇ ਦਿੰਨੇ, ਇਹਨਾਂ ਨੂੰ ਗਨਮੈਨ ਦੇ ਦਿੰਨੇ, ਇਹਨਾਂ ਦੇ ਗਨਮੈਨ ਤੱਕ ਦੇ, ਇਹਨਾਂ ਦੇ ਜਿਹੜੇ ਰਸੋਈ 'ਚ ਰੋਟੀ ਤੱਕ ਬਣਦੀ ਆ ਉਹ ਵੀ ਪੈਸੇ ਅਸੀਂ ਦਿੰਨੇ ਆ। ਫਿਰ ਜਿਹੜੀਆਂ ਸਾਡੀਆਂ ਸਰਕਾਰੀ ਚੀਜ਼ਾਂ, ਚਾਹੇ ਉਹ ਲੋਕ ਤਾਂ ਟ੍ਰੇਨਾਂ ਦਾ ਰੌਲਾ ਵੀ ਪਾਉਂਦੇ ਆ, ਜਿੰਨੀਆਂ ਚੀਜ਼ਾਂ ਉਹ ਫਿਰ ਪ੍ਰਾਈਵੇਟ ਕਿਉਂ ਹੋ ਰਹੀਆਂ? ਉਹਨੂੰ ਪ੍ਰਾਈਵੇਟ ਆ ਕੇ ਕਿਉਂ ਬੰਦੇ ਹੱਥ ਪਾ ਰਹੇ ਆ? ਇਸ ਕਰਕੇ ਸਾਨੂੰ ਘਾਟੇ ਪੈਣਗੇ। ਪੰਜਾਬ ਦੇ ਲੋਕੋ, ਦੇਸ਼ ਦੇ ਲੋਕੋ, ਬਿਜਲੀ ਫ੍ਰੀ ਨਾ ਮੰਗੋ, ਬਿਜਲੀ ਦੇ ਬਿੱਲ ਭਰਨ ਨੂੰ ਤਿਆਰ ਰਹੋ, ਪਰ ਨਾਲ ਇੱਕ ਗੱਲ ਇਹ ਕਹਿ ਦਿਓ ਕਿ ਸਾਡੇ ਘਰ ਚਾਲੀ ਹਜ਼ਾਰ ਦੀ ਨੌਕਰੀ ਦੇ ਦਿਓ। ਜੇ ਸਾਡੇ ਘਰੇ ਨੌਜਵਾਨ, ਸਾਡੇ ਜੇਕਰ ਦੋ ਮੁੰਡੇ ਇੱਕ ਕੁੜੀ ਆ, ਉਹਨਾਂ ਨੂੰ, ਸਾਡੇ ਜਿਹੜੇ ਵੀ ਬੱਚੇ ਆ ਘਰੇ, ਉਹਨਾਂ ਨੂੰ ਤੁਸੀਂ ਤੀਹ ਤੀਹ ਹਜ਼ਾਰ ਦੀ ਨੌਕਰੀ ਦੇ ਦਿਓ, ਅਸੀਂ ਖੁਸ਼ ਹੋ ਕੇ ਪੰਦਰਾਂ ਸੌ ਰੁਪਈਆ ਬਿਜਲੀ ਦਾ ਬਿੱਲ ਭਰਾਂਗੇ। ਪਰ ਇਹ ਤੁਹਾਨੂੰ ਮੰਗਤੇ ਤਰ੍ਹਾਂ ਤਾਂ ਬਣਾ ਰਹੇ ਆ, ਮੰਗਣ ਵਾਲੇ ਤਾਂ ਬਣਾ ਰਹੇ ਆ। ਜਿਵੇਂ ਮੈਂ ਇੱਕ ਬੀਬੀ ਦੀ ਵੀਡੀਓ ਵੇਖ ਰਿਹਾ ਸੀ, ਉਹ ਆਂਹਦੇ ਸਾਨੂੰ ਫਲਾਨੀ ਸਰਕਾਰ ਵੇਲੇ ਤਾਂ ਦਾਲਾਂ ਮਿਲਦੀਆਂ ਸੀ, ਚੌਲ ਮਿਲ ਜਾਂਦੇ ਸੀ, ਤੇ ਆਹ ਨਵੀਂ ਸਰਕਾਰ ਤਾਂ ਸਾਨੂੰ ਪੰਜ ਕਿਲੋ ਆਟਾ ਦਿੰਦੀ ਆ ਤੇ ਅਸੀਂ ਮਗਰ ਮਗਰ ਭੱਜਦੇ ਰਹਿੰਦੇ ਆ, ਸਾਡੀ ਵੀ ਕੋਈ ਔਕਾਤ ਆ। ਆਪਣੀ ਔਕਾਤ ਕਾਹਦੀ ਰਹਿ ਗਈ ਜੇ ਆਪਾਂ ਪੰਜ ਕਿਲੋ ਆਟੇ ਦੇ ਮਗਰ, ਉਹ ਗਾਂਹ ਟਰਾਲੀ ਚੱਲੀ ਤੇ ਉਹਦੇ ਮਗਰ ਭੱਜੀ ਜਾਂਦੇ ਆ? ਸਾਡੀ ਔਕਾਤ ਕਾਹਦੇ ਨਾਲ ਰਹਿ ਗਈ? ਸਾਡੀ ਔਕਾਤ ਸਾਡੇ ਬੱਚੇ ਬਣਾਉਣਗੇ ਹੁਣ। ਸਾਡੀ ਜਿਹੜੀ ਔਕਾਤ ਆ, ਸਾਡੇ ਮਾਂ-ਬਾਪ ਨੇ ਔਰ ਸਾਡੀਆਂ ਸਰਕਾਰਾਂ ਨੇ ਤਬਾਹ ਕੀਤੀ ਆ। ਸਾਡੀ ਸਰਕਾਰ ਜਿਹੜੀ ਕਹਿ ਲਓ, ਸਾਡੀ ਔਕਾਤ ਕੀ ਰਹਿ ਗਈ? ਅਸੀਂ ਦੋ ਡੰਗ ਦੀ ਰੋਟੀ ਪਿੱਛੇ ਸੱਤ ਸਮੁੰਦਰੋਂ ਪਾਰ ਜਾਈ ਜਾਂਦੇ ਹੋਗੇ, ਅਸੀਂ ਇਨਸਾਫ ਲੈਣ ਵਾਸਤੇ ਧਰਨੇ ਲਾ ਕੇ ਬੈਠੇ ਹੋਈਏ, ਸਾਡੀ ਔਕਾਤ ਕੀ ਰਹਿ ਗਈ ਹੈ, ਤੁਸੀਂ ਦੱਸ ਦਿਓ। ਇਹ ਯਾਦ ਰੱਖੋ ਇਹ ਭਰਾਵੋ, ਕੋਈ ਇਹ ਮੁੱਦਾ ਅਲੱਗ ਨਹੀਂਗਾ, ਇਹ ਮੁੱਦੇ ਇਕੱਠੇ ਹੀ ਹੁੰਦੇ ਆ। ਪ੍ਰਾਈਵੇਟ ਅਦਾਰੇ ਆ ਕੇ ਆਪਣੇ ਤੇ ਰਾਜ ਕਰਨਗੇ ਜੇਕਰ ਸਾਡੀਆਂ ਜਿਹੜੀਆਂ ਅੱਜ ਜਿਹੜੀਆਂ ਸਰਕਾਰ ਦੇ ਹੱਥੀਂ ਚੀਜ਼ਾਂ ਆਪਾਂ ਦਿੱਤੀਆਂ, ਤੇ ਜੇਕਰ ਸਰਕਾਰ ਦੇ ਹੱਥੀਂ ਚੀਜ਼ਾਂ ਦਿੱਤੀਆਂ ਜਿਹੜੀਆਂ ਅੱਜ, ਉਹਨਾਂ ਚੀਜ਼ਾਂ ਨੂੰ ਆ ਕੇ ਜੇ ਅੱਜ ਉਹਨਾਂ ਦਾ ਜਿਹੜਾ ਕਹਿ ਲਓ ਨਾ ਪੱਧਰ ਉੱਚਾ ਨਹੀਂ ਹੁੰਦਾ, ਜਿਵੇਂ ਕਿ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਨਹੀਂ ਹੋ ਰਿਹਾ, ਕੰਧਾਂ ਤਾਂ ਬਹੁਤ ਕਢਾਤੀਆਂ, ਟੀਚਰ ਪੂਰੇ ਹੈ ਨਹੀਂਗੇ। ਸਰਕਾਰ ਸਰਕਾਰੀ ਟੀਚਰਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹੀ ਜਾਂਦੇ, ਤੇ ਉੱਥੇ ਜੱਜ ਸਿਪਾਹੀਆਂ ਦੇ ਬੱਚੇ, ਉੱਥੇ ਮੰਤਰੀਆਂ ਦੇ ਬੱਚੇ ਤਾਂ ਕੀ ਪੜ੍ਹਨੇ ਆ? ਜਿਹੜੇ ਕਹਿ ਲਓ ਹਸਪੀਟਲ ਆ ਸਰਕਾਰੀ, ਸਰਕਾਰੀ ਹਸਪੀਟਲਾਂ ਦੇ ਜਿਹੜੇ ਡਾਕਟਰ, ਉਹਨਾਂ ਦੇ ਪਰਿਵਾਰਾਂ ਦੇ ਇਲਾਜ ਪ੍ਰਾਈਵੇਟ ਹਸਪੀਟਲਾਂ 'ਚ ਹੋਈ ਜਾਂਦੇ ਆ। ਵੱਡੇ ਵੱਡੇ ਮੰਤਰੀਆਂ ਦੇ ਇਲਾਜ ਪ੍ਰਾਈਵੇਟ ਹਸਪੀਟਲਾਂ 'ਚ ਹੁੰਦੇ ਆ, ਕਈ ਤਾਂ ਬਾਹਰੋਂ ਜਾ ਕੇ ਕਰਾ ਕੇ ਆਉਂਦੇ ਆ। ਤੇ ਫਿਰ ਉੱਥੇ ਸਾਡੇ ਦੇਸ਼ ਦਾ ਜਿਹੜਾ ਸਰਕਾਰੀ ਅਦਾਰਾ, ਉਹ ਕਿਵੇਂ ਉੱਚਾ ਪੱਧਰ ਹੋਊਗਾ? ਇਹ ਕਿਤੇ ਨਾ ਕਿਤੇ ਰਲ ਕੇ ਭਾਈ ਸਾਰੇ ਹੀ ਮੁੱਦੇ ਇਕੱਠੇ ਹੁੰਦੇ ਆ, ਇਹ ਤੁਹਾਨੂੰ ਸਮਝਣ ਦੀ ਲੋੜ ਆ। ਤੇ ਜੇਕਰ ਬਈ ਮੈਂ ਕੁਝ ਗਲਤ ਬੋਲ ਗਿਆ ਵਾਂ, ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।